ਸ੍ਰੀ ਸਾਇਬ ਪੌਣ ਕਰਕੇ ਸਰਪੰਚ ਨੂੰ ਲਾਲ ਕਿਲੇ ਚ ਨਹੀਂ ਮਿਲੀ ਐਂਟਰੀ ਕਹਿੰਦਾ ਵਿਦੇਸ਼ਾ ਚ ਤਾਂ ਹੁੰਦਾ ਹੀ ਆ ਸਾਡੇ ਨਾਲ ਅੱਜ ਆਪਣੇ ਦੇਸ਼ ਦੇ ਵਿੱਚ ਵੀ ਇਹ ਕੁਝ ਹੋ ਗਿਆ ਦੇਖ ਦਿਓ ਤੁਹਾਨੂੰ ਆਜ਼ਾਦੀ ਦਿਵਸ ਤੇ ਬੁਲਾਇਆ ਗਿਆ ਪਰ ਉੱਥੇ ਪਾਸ ਹੋਣ ਦੇ ਬਾਵਜੂਦ ਵੀ ਕਿਉਂ ਕੱਢਿਆ ਗਿਆ ਬਾਹਰ ਦੂਹੋਂ ਨਾ ਨਹੀਂ ਦਿੱਸਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ ਇਹਦੇ ਲਈ ਤੁਸੀਂ ਜਾ ਨਹੀਂ ਸਕਦੇ ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ ਵੀ ਇੱਥੇ ਹੈਗੀ ਜਗ੍ਹਾ ਹੈਗੀ ਰੂਮ ਹੈਗਾ ਤੁਸੀਂ ਉਤਾਰ ਕੇ ਉੱਥੇ ਰੱਖ ਦੋ ਤੇ ਵਾਪਸ ਹੀ ਤੁਹਾਨੂੰ ਦੇ ਦਾਂਗੇ ਹੈਂਡਓਵਰ ਕਰ ਦਾਂਗੇ ਤੇ ਉਹ ਸਾਨੂੰ ਨਹੀਂ ਅਸੀਂ ਕਿਹਾ ਵੀ ਅਸੀਂ ਇਹ ਕੰਮ ਨਹੀਂ ਕਰਨਾ ਹੈਗਾ ਤੇ ਉਹ ਤੋਂ ਕਹਿੰਦੇ ਫਿਰ ਸੌਰੀ ਸਰ ਅਸੀਂ ਨਹੀਂ ਉਹ ਕਰ ਸਕਦੇ ਅਸੀਂ ਫਿਰ ਵਾਪਸ ਆ ਗਏ ਕਿਹਨਾ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਿਹਨੇ ਹੋ ਕਰਿਆ ਸੀ ਪੰਜਾਬ ਭਾਰਤ ਸਰਕਾਰ ਤੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵચ્છ ਪਾਰਤ ਦੇ ਦਿਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਬਨੇ ਪਿੰਡ ਚੋੜ ਦੇ ਉਹ ਦਿਨ ਬੁਲਾਇਆ ਗਿਆ ਸੁਵਚਤਾ ਪਿੰਡ ਦੇ ਕਾਰਜਕਾਰੀ ਮੁੱਦਿਆਂ ਦੇ ਜਾਨੀ ਸੀਗਾ ਸਵਚਤ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲੈਂਟ ਲੱਗਿਆ ਹੋਇਆ ਸਾਡੇ ਤੇ ਲਿਕਵਿਡ ਵੇਸਟ ਮੈਨੇਜਮੈਂਟ ਪਲੈਂਟ ਲੱਗਿਆ ਹੋਇਆ ਪਬਲੀਕਲੀ ਟਾਇਲਟ ਹੈਗੇ ਨੇ ਸਾਰੇ ਦਿਨ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਤੇਰਾ ਤਰੀਕ ਦਾ ਸਰ ਤੁਹਾਨੂੰ ਇਨਵਾਈਟ ਸੀਗਾ 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਉਹ ਉਦੋਂ ਵੀ ਕਿਨੇ ਅਰਲੀ ਮਾਰਨਿੰਗ 3 ਵਜੇ ਹੋਏ 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ ਦੋ ਗੱਡੀਆਂ ਉਨਾਂ ਤੇ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ ਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮੰਤਰੀ ਸਾਹਿਬ ਵੀ ਸੰਮਨਨਾ ਉਹਨਾਂ ਨਾਲ ਸੀਗੀ ਮੀਟਿੰਗ ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਹਾਂਜੀ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਉਹ 14 ਤਰੀਕ ਨੂੰ ਸੀਗਾ ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ ਹੈ ਉਹਦੇ ਲਈ ਵੀ ਸਵੇਰੇ ਉਹਨਾਂ ਨੇ 3:30 ਵਜੇ ਸਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ ਤੇ ਉੱਥੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਸਾਨੂੰ ਉਹਨਾਂ ਨੇ ਜਦ ਨਹੀਂ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ ਕਹਿੰਦੇ ਚਲੋ ਅੱਗੇ ਸੀਨੀਅਰ ਨਾਲ ਗੱਲ ਕਰਨਗੇ ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ ਕਿ ਤੁਸੀਂ ਜਾਂ ਤਾਂ ਉਤਾਰ ਕੇ ਤੇ ਨਹੀਂ ਤਾਂ ਨਹੀਂ ਜਾ ਸਕਦੇ ਅਸੀਂ ਉਤਾਰਿਆ ਵੀ ਨਹੀਂ ਅਸੀਂ ਉਤਾਰਨੇ ਤਾਂ ਨਹੀਂ ਤੇ ਅਸੀਂ ਬਾਤ ਕਰ ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ ਇਹ ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ ਵੀ ਰੂਮ ਬਣਾਏ ਹੋਏ ਸੀ ਆਪਦੇ ਤੇ ਉਹਨਾਂ ਚ ਕਹਿੰਦੇ ਸੀ 5 ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਤੇ ਤੇ ਵੀਆਈਪੀ ਐਂਟਰੀ ਜਿਹਨੂੰ ਆਪਾਂ ਕਹਿੰਦੇ ਬੈਸਟਾਂ ਲਈ ਤੇ ਉਹਦੇ 'ਚ ਉਹਨਾਂ ਨੇ ਕਹੇ ਸੀ ਇੱਥੇ ਉਤਾਰ ਕੇ ਸੋਦੇ ਸੇਕ ਲਈ ਹੋਣਗੇ ਅਸੀਂ ਵਾਪਸੀ ਜੀ ਤੁਹਾਨੂੰ ਦੇ ਦਾਂਗੇ ਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ ਉਹਨਾਂ ਨੇ ਉੱਪਰ ਵੀ ਗੱਲ ਕਰੀ ਉਹ ਕਹਿੰਦੇ ਵੀ ਸੁਪਾ ਮੰਨ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਇਹ ਇੰਡੀਆ ਵਿੱਚ ਕਿਸ ਤਰ੍ਹਾਂ ਦੀ ਗੱਲ ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ ਪਤਨੀ ਨਾਲ ਗਈ ਸੀ ਉਹਨਾਂ ਦੇ ਮੰਨਤੇ ਕੀ ਸੀ ਮੰਨਤੇ ਹੋਣੀ ਹੈ ਜੀ ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਵੀ ਆਏ ਕਿਸ ਲਈ ਸੀ ਫਿਰ ਇਸ ਰੀਜ਼ਨ ਕਰਕੇ ਅਸੀਂ 10 ਵਜੇ ਤੋਂ ਬਾਅਦ ਗਏ ਕਿ ਚਲੋ ਦੇਖੀ ਉੱਥੇ ਹੈਗਾ ਕੀ ਫਿਰ ਪਬਲਿਕਲੀ ਚਲੋ ਜਦੋਂ ਤਾਂ ਸਾਡਾ ਨਿਬੜ ਗਿਆ ਸੀ ਉੱਥੇ ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਣਦੀ ਹੈ ਜਿੱਥੇ ਕਿ ਗੇਟ ਉੱਥੇ ਖੁੱਲੇ ਸੀ ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ ਤੇ ਟਿੱਕ ਵੀ ਕੀਤੀਆਂ ਕਦੋਂ ਤੇ ਬਸ ਉਸ ਤੋਂ ਬਾਅਦ ਘਰ ਉਹਨਾਂ ਨੇ ਹੀ ਮੰਨਤੇ ਹੋਇਆ ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਫਿਰ ਵੈਸੇ ਸਾਡਾ 13 ਤੋਂ 17 ਤੱਕ ਦਾ ਪਰ ਫਿਰ ਸਾਡਾ ਮੰਨੀ ਮੰਨਿਆ ਮਿੰਗਾ ਪਾਣੀ ਉਨੇ ਰੁਕਣਾ ਹੈਗਾ ਫਿਰ ਅਸੀਂ ਕੱਲ ਨੂੰ 16 ਬੰਦ ਕਰਦੇ ਤੁਹਾਡੇ ਸ਼ਾਹ ਤਾਂ ਬਹੁਤ ਹੋਣਾ ਪਰਿਵਾਰ ਨਾਲ ਗਏ ਸੀ ਕਿ ਪਿੰਡ ਤੇ ਵੀ ਹੋਊਗਾ ਪਤਾ ਕੀ ਸਰਪੰਚ ਨੂੰ ਸਨਮਾਨਤ ਕੀਤਾ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ ਸਰ ਪਿੰਡ ਤੇ ਇਤਸਾਰ ਸੀਗੀ ਸਟੇਟਸ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਝ ਆਹਣਾ ਵੀ ਤੇ ਸਟੇਟਸ ਵੀ ਪਾਉਂਦੇ ਸੀ ਕਿ ਜਾ ਰਹੇ ਹਾਂ ਪਹੁੰਚ ਗਏ ਤੇ ਜਿਹੜਾ 14 ਤਰੀਕ ਨੂੰ ਸਮਾਨ ਮਿਲਿਆ ਉਹਦੇ ਵੀ ਸਟੇਟਸ ਆਏ ਸੀ ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਸਾਰੇ ਵੀ ਹੰਗਾਰਾ ਵੀ ਬਹੁਤ ਵਧੀਆ ਕਰ ਲੈ ਚਲੋ ਵਧੀਆ ਉਹਤੇ ਵੀ ਔਪਰਚੁਨਿਟੀ ਮਿਲੀ ਆਪਾਂ ਨੂੰ ਪਿੰਡਾਂ ਨੂੰ ਤੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਅਸੀਂ ਤੇ ਪੂਰੇ ਪੰਜਾਬ ਚੋਂ ਛੇ ਕਹਿੰਦੇ ਸੀ ਇਹ ਵਿੱਚੇ ਸਫਲਤਾ ਦੇ ਇਤਿਹਾਸ ਅਨੁਵਾਇਕਣੇ ਤੇ ਦੇਖੋ 13000 ਪਿੰਡਾਂ ਚੋਂ ਜਾਣਾ ਤੇ ਬਹੁਤ ਵੱਡੀ ਗੱਲ ਹੈ ਮਾਨ ਵਾਲੀ ਗੱਲ ਹੈ ਤੇ 14 ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ ਪਰ 15 ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਾਨਸ ਖਰਾਬ ਹੋ ਗਿਆ ਵੀ ਕੋਈ ਐ ਨਹੀਂ ਪੰਜਾਬ ਲਈ ਇਹਨਾਂ ਦਾ ਹੈਗਾ ਜਨੀ ਦੋ ਗਲਾ ਵਤੀਰਾ ਹੈਗਾ ਹੁਣ ਕੀ ਮੰਗ ਕਰਦੇ ਹਾਂ ਮੰਗ ਤਾਂ ਜੀ ਦੇਖੋ ਇਹਨਾਂ ਤੋਂ ਤਾਂ ਕੀ ਮੰਗਾਂਗੇ ਜੀ ਇਹਨਾਂ ਨੇ ਕੰਮ ਕਰਿਆ ਹੁਣ ਤਾਂ ਐਜੀਪੀਸੀ ਤੋਂ ਮੰਗ ਕਰਦੇ ਹਾਂ ਸੀ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਕੋਈ ਧਰਮਾ ਲੱਗੇ ਇਹਨੂੰ ਕੁਝ ਵੀ ਹੋਵੇ ਵੀ ਇਹਨੂੰ ਮੁੱਦੇ ਨੂੰ ਕਿਸੇ ਇੱਕਪੱਖੀ ਕਰਿਆ ਜਾ ਰਹੀ ਵੀ ਹਾਂ ਇਹ ਪੰਜੇ ਇੰਡੀਆ 'ਚ ਇਹ ਗੱਲਾਂ ਹੋਣ ਲੱਗੀਆਂ ਤਾਂ ਬਾਹਰ ਕੀ ਹੋਏਗਾ ਕਿ ਅੱਜ ਕੱਲ ਤੁਹਾਡੇ ਨਾਲ ਵੀ ਫਿਰ ਫਿਰ ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ ਹਾਂਜੀ ਸਰ ਇਹ ਤਾਂ ਦੇਖੋ ਹੁੰਦਾ ਆ ਜੀ ਪਹਿਲਾਂ ਦੇਖਦੇ ਸੀ ਖਬਰਾਂ ਤੋਂ ਦੇਖ ਕੇ ਆਏ ਹੁੰਦਾ ਸੀ ਵੀ ਸ਼ਾਇਦ ਨਹੀਂ ਇਕਰ ਨਹੀਂ ਹੋਣਾ ਵੀ ਉਹ ਹੈ ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ ਤੇ ਹੈ ਨਹੀਂ ਸਿਸਟਮ ਠੀਕ ਨਹੀਂ ਹੈਗਾ